ਮੇਰੇ ਬਹੁਤ ਹੀ ਸਤਿਕਾਰਯੋਗ ਪ੍ਰਿੰਸੀਪਲ ਮੈਮ, ਮੈਮ ਗੁਰਪ੍ਰੀਤ ਜੀ, ਸਮੂਹ ਸਟਾਫ ਮੈਂਬਰ ਸਾਹਿਬਾਨ, ਸਕੂਲ ਮੈਨੇਜਮੈਂਟ ਕਮੇਟੀ, ਪਿੰਡ ਦੀ ਪੰਚਾਇਤ, ਸਰਪੰਚ ਸਾਹਿਬਾਨ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਸਮੇਂ ਤੇ ਹੈੱਡ ਟੀਚਰ ਰਹਿ ਚੁੱਕੇ ਸਰ ਜਗਜੀਵਨਪਾਲ ਸਿੰਘ ਜੀ, ਮੇਰੇ ਵੱਡੇ ਵੀਰ ਨੂਰਪੁਰੀ ਸਾਹਿਬ, ਹਰਪ੍ਰੀਤ ਤੇ ਮੇਰੇ ਪਿਆਰੇ ਵਿਦਿਆਰਥੀ ਸਾਥੀਓ, ਸਾਰਿਆਂ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਟੀਚਰ ਦਿਵਸ ਤੇ ਬਹੁਤ-ਬਹੁਤ ਵਧਾਈ ਦਿੰਨੀ ਆ, ਕਿਉਂਕਿ ਇੱਕ ਟੀਚਰ ਆ ਜਿਹੜਾ, ਉਹ ਸਾਡਾ ਇਹੋ ਜਿਹਾ ਚਾਨਣ ਮਨਾਰਾ ਆ, ਜਿਹਦੇ ਤੋਂ ਅਸੀਂ ਇੱਕ ਦੀਵੇ ਤੋਂ ਲੋਅ ਲੈ ਕੇ ਤੇ ਅਸੀਂ ਆਪਣੀ ਪੂਰੀ ਜ਼ਿੰਦਗੀ ਆ ਜਿਹੜੀ ਉਹਨੂੰ ਰੁਸ਼ਨਾ ਲੈਂਦੇ ਆ। ਮੈਂ ਪਹਿਲਾਂ ਵੀ ਤੁਹਾਡੇ ਸਕੂਲ ਦੇ ਵਿੱਚ ਸੈਮੀਨਾਰ ਕਰਕੇ ਗਈ ਸੀ ਤੇ ਮੈਨੂੰ ਪ੍ਰਾਊਡ ਫੀਲ ਹੁੰਦਾ ਇਹ ਦੱਸਦੀ ਨੂੰ ਕਿ ਮੈਂ ਵੀ ਇਸ ਸਕੂਲ ਦੀ ਸਟੂਡੈਂਟ ਰਹੀ ਹਾਂ। ਸਰ ਜਗਜੀਵਨਪਾਲ ਹੈੱਡ ਟੀਚਰ ਸੀ ਉਸ ਟਾਈਮ, ਮੈਡਮ ਗੁਰਪ੍ਰੀਤ ਜੀ ਮੈਥ ਟੀਚਰ ਸੀ ਤੇ ਸਰ ਕੁਲਵੰਤ ਸਿੰਘ ਜਿਹੜੇ ਸੀਗੇ, ਇਹ ਸਾਡੇ ਇੰਗਲਿਸ਼ ਦੇ ਟੀਚਰ ਹੁੰਦੇ ਸੀ। ਤੇ ਮੈਨੂੰ ਅੱਜ ਵੀ ਯਾਦ ਹੈ ਕਿ ਉਦੋਂ ਇੰਗਲਿਸ਼ ਆ ਜਿਹੜੀ, ਉਹ 6 ਕਲਾਸ ਤੋਂ ਸਟਾਰਟ ਹੁੰਦੀ ਸੀ। 5th ਤੱਕ ਨਹੀਂ ਪਤਾ ਹੁੰਦਾ ਸੀ ਵੀ ਇੰਗਲਿਸ਼ ਦੀ ABC ਕਿਵੇਂ ਦੀ ਆ ਤੇ ਕਿਵੇਂ ਦੀ ਨਹੀਂ। ਬੜਾ ਵੱਡਾ ਯੋਗਦਾਨ ਹੈ ਇਹਨਾਂ ਦਾ ਮੇਰੀ ਲਾਈਫ ਦੇ ਵਿੱਚ। ਜੇ ਅੱਜ ਮੈਂ ਸਮਾਜ ਦੇ ਵਿੱਚ ਕੋਈ ਰੁਤਬਾ ਹਾਸਲ ਕੀਤਾ, ਪਹਿਲੀ ਸਿੱਖਿਆ ਮੇਰੇ ਮਾਂ-ਬਾਪ ਦੀ ਆ, ਦੂਸਰੀ ਸਿੱਖਿਆ ਮੇਰੇ ਟੀਚਰਾਂ ਦੀ ਆ। ਕਿਉਂਕਿ ਸਿਆਣੇ ਕਹਿੰਦੇ ਆ ਨਾ, ਕੇਲੇ ਦੇ ਛਿਲਕੇ ਤੋਂ ਢਿਲਕੇ ਦਾ ਤੇ ਟੀਚਰ ਦੇ ਝਿੜਕੇ ਦਾ ਕਦੇ ਵੀ ਜ਼ਿੰਦਗੀ 'ਚ ਗੁੱਸਾ ਨਾ ਕਰੋ। ਜਿਹੜੇ ਸਟੂਡੈਂਟ ਨਹੀਂ ਗੁੱਸਾ ਕਰਦੇ, ਉਹ ਜਿਹੜੇ ਆ ਜ਼ਿੰਦਗੀ ਦੇ ਵਿੱਚ ਬਹੁਤ ਉੱਚੇ ਮਕਾਮ ਹਾਸਲ ਕਰਦੇ ਆ। ਸਾਡੀਆਂ ਨਿੱਕੀਆਂ ਨਿੱਕੀਆਂ ਖੁਸ਼ੀਆਂ ਨੂੰ ਸਾਡੇ ਟੀਚਰ ਧਿਆਨ 'ਚ ਰੱਖਦੇ ਆ, ਸਾਡੇ ਫੈਮਿਲੀ ਦੁੱਖ ਹੋਣ ਉਹਨਾਂ ਦੇ ਨੂੰ ਵੀ ਸਾਡੇ ਨਾਲ ਵੰਡਾਉਂਦੇ ਆ। ਪਰ ਇੱਕ ਸਮਾਂ ਉਹ ਆਉਂਦਾ ਜਦੋਂ ਅਸੀਂ ਪ੍ਰਾਊਡ ਦੇ ਨਾਲ ਇਹ ਗੱਲ ਕਹਿੰਦੇ ਆ ਕਿ ਹਾਂ, ਅਸੀਂ ਉਸ ਟੀਚਰ ਦੇ ਪੜ੍ਹਾਏ ਹੋਏ ਆ। ਕਿੱਡਾ ਮਾਣ ਮਹਿਸੂਸ ਹੁੰਦਾ। ਮੈਨੂੰ ਅੱਜ ਵੀ ਯਾਦ ਆ ਕਿ ਜਦੋਂ ਸਭ ਤੋਂ ਪਹਿਲਾਂ ਮੈਂ ਸਟੇਜ ਤੇ ਬੋਲਣਾ ਸ਼ੁਰੂ ਕੀਤਾ ਤਾਂ ਮੇਰੇ ਰਾਜਕੁਮਾਰੀ ਮੈਡਮ ਜੀ ਹੁੰਦੇ ਸੀ, ਉਹਨਾਂ ਦੀ ਡੈਥ ਹੋ ਚੁੱਕੀ ਆ। ਅੱਜ ਵੀ ਉਹ ਮਤਲਬ ਕਿ ਅੱਜ ਤੋਂ 2 ਸਾਲ ਪਹਿਲਾਂ ਮੈਨੂੰ ਮਾਰਕੀਟ 'ਚ ਕਿਤੇ ਵੀ ਮਿਲਦੇ ਸੀ ਨਾ, ਤੇ ਮਨ ਦੇ ਵਿੱਚ ਸਾਡੇ ਇੱਕ ਉਤਸ਼ਾਹ ਹੁੰਦਾ ਸੀ ਕਿ ਅਸੀਂ ਉਹਨਾਂ ਨੂੰ ਮਿਲਣਾ, ਅਸੀਂ ਵਲ ਭੰਨ ਕੇ ਗੱਡੀ ਰੋਕ ਕੇ ਵੀ ਮੈਂ ਜਾ ਕੇ ਮਿਲਣਾ, ਕਿਉਂਕਿ ਜਿਹੜੀ ਆ ਮਾਈਕ ਦੀ ਤਲੀਮ ਆ ਨਾ, ਇਹ ਮੇਰੀ ਉਹਨਾਂ ਨੇ ਦਿੱਤੀ ਸੀ ਮੈਨੂੰ। ਉਸ ਟਾਈਮ ਤੇ ਉਹਨਾਂ ਨੇ ਮੈਨੂੰ ਅਹਿਸਾਸ ਕਰਵਾਇਆ ਸੀ ਕਿ ਇੱਕ ਮਾਂ ਜਿਹੜੀ ਉਹ ਬੱਚੇ ਨੂੰ ਕਿਵੇਂ ਪਾਲਦੀ ਆ ਤੇ ਇੱਕ ਟੀਚਰ ਆ ਜਿਹੜਾ ਉਹਨੂੰ ਬੁਲੰਦੀਆਂ ਤੇ ਕਿਵੇਂ ਲੈ ਕੇ ਜਾਂਦਾ। ਉਸ ਟਾਈਮ ਤੇ ਬੱਚੇ ਸੀ, ਨਹੀਂ ਸੀ ਪਤਾ, ਪਰ ਜਿਵੇਂ ਜਿਵੇਂ ਮੈਂ ਸਟੇਜਾਂ ਤੇ ਜਾਂਦੀ ਗਈ, ਮੈਨੂੰ ਉਹ ਸ਼ਬਦ ਬਹੁਤ ਡੂੰਘਾਈ ਦੇ ਨਾਲ ਸਮਝ ਆਉਣ ਲੱਗ ਗਏ ਕਿ ਜਿਹੜੇ ਟੀਚਰ ਆ ਨਾ, ਅਸਲ ਸਾਡੀ ਜ਼ਿੰਦਗੀ ਦੇ ਚਾਨਣ ਮਨਾਰੇ ਹੀ ਸਾਡੇ ਟੀਚਰ ਨੇ। ਮਾਂ ਜ਼ੁਬਾਨ ਦਿੰਦੀ ਆ, ਬੋਲੀ ਦਿੰਦੀ ਆ, ਟੀਚਰ ਸਾਨੂੰ ਸਮਾਜ ਦੇ ਵਿੱਚ ਜਿਉਣ ਦਾ ਸਲੀਕਾ ਦਿੰਦੀ ਆ। ਤੂਫਾਨ ਆ ਜਾਣ, ਝੱਖੜ ਝੁੱਲ ਜਾਣ, ਟੀਚਰਾਂ ਦੀ ਸਿੱਖਿਆ ਜਿਹੜੀ ਸਾਨੂੰ ਉਹ ਕਦੇ ਡੋਲਣ ਨਹੀਂ ਦਿੰਦੀ ਤੇ ਅਸੀਂ ਅਡੋਲ ਰਹਿੰਦੇ ਹਾਂ। ਸਿਆਣੇ ਕਹਿੰਦੇ ਕਿ ਜਿਸ ਸਕੂਲ ਦਾ ਟੀਚਰ ਚੰਗਾ ਹੋਵੇ ਨਾ, ਤੇ ਉਹ ਸਕੂਲ ਦੇ ਵਿਦਿਆਰਥੀ ਆ ਜਿਹੜੇ ਉਹ ਬੁਲੰਦੀਆਂ ਛੂੰਹਦੇ ਨੇ। ਤੇ ਜਿਹੜੇ ਬਾਗ ਦਾ ਮਾਲੀ ਚੰਗਾ ਹੋਵੇ ਤੇ ਉੱਥੇ ਹਰ ਤਰ੍ਹਾਂ ਦਾ ਫੁੱਲ ਉਸ ਬਗੀਚੀ 'ਚ ਖਿੜਦਾ ਹੀ ਖਿੜਦਾ। ਤੇ ਜਿਹੜੇ ਪਿੰਡ ਦੀ ਪੰਚਾਇਤ ਚੰਗੀ ਸੂਝਵਾਨ ਹੋਵੇ, ਉਹ ਪਿੰਡ ਉੱਨਤੀ ਕਰਦਾ। ਤੇ ਜਿਹੜੇ ਹਲਕੇ ਦਾ ਵਿਧਾਇਕ ਚੰਗਾ ਹੋਵੇ ਤੇ ਉਹ ਹਲਕੇ ਦਾ ਨਾਂ ਪੰਜਾਬ ਦੇ ਪੰਨੇ ਦੇ ਉੱਤੇ ਸੁਨਹਿਰੀ ਅੱਖਰਾਂ ਦੇ ਨਾਲ ਲਿਖਿਆ ਜਾਂਦਾ। ਸੋ ਇੱਥੇ ਮੈਂ ਗ੍ਰਾਮ ਪੰਚਾਇਤ ਨੂੰ ਵੀ ਵਧਾਈ ਦਿੰਨੀ ਆ, ਟੀਚਰ ਸਾਹਿਬਾਨਾਂ ਨੂੰ ਵੀ ਵਧਾਈ ਦਿੰਨੀ ਆ, ਜੋ ਵੀ ਇੱਥੇ ਮਾਲੀ ਆ, ਗਾਰਡਨ ਦੇਖਦੇ ਆ, ਉਹਨਾਂ ਨੂੰ ਵੀ ਵਧਾਈ ਦਿੰਨੀ ਆ, ਕਿਉਂਕਿ ਇਹ ਚੀਜ਼ਾਂ ਸਾਡੀ ਜ਼ਿੰਦਗੀ ਦੇ ਵਿੱਚ ਬੜੀ ਵੱਡੀ ਅਹਿਮੀਅਤ ਰੱਖਦੀਆਂ ਨੇ। ਬੜਾ ਵੱਡਾ ਰੋਲ ਹੈ ਇਹਨਾਂ ਚੀਜ਼ਾਂ ਦਾ ਸਾਡੀ ਜ਼ਿੰਦਗੀ ਦੇ ਵਿੱਚ। ਸੋ ਮੈਂ ਤਾਂ ਇਹੀ ਕਹੂੰਗੀ ਕਿ ਜਦੋਂ ਵੀ ਸਕੂਲ ਆਉਂਦੇ ਆ, ਟੀਚਰਾਂ ਪ੍ਰਤੀ ਸਤਿਕਾਰ ਰੱਖੋ, ਸਤਿਕਾਰ ਕਰੋ। ਜਿੰਨਾ ਵੀ ਤੁਸੀਂ ਟੀਚਰਾਂ ਦਾ ਸਤਿਕਾਰ ਕਰੋਗੇ, ਓਨਾ ਹੀ ਤੁਹਾਨੂੰ ਸਤਿਕਾਰ ਮਿਲੇਗਾ। ਅੱਜ ਬੇਸ਼ੱਕ ਇੰਟਰਨੈਟ ਦਾ ਦੌਰ ਆ ਗਿਆ। ਸਾਡਾ ਸਮਾਂ ਉਹ ਸੀ ਕਿ ਅਸੀਂ ਜੇ ਕਿਤੇ ਦਿਨ ਹੋਮਵਰਕ ਵੀ ਨਹੀਂ ਸੀ ਨਾ ਕੀਤਾ ਹੁੰਦਾ ਤੇ ਟੀਚਰ ਉਹ ਆ ਜਾਂਦੇ ਤੇ ਅਸੀਂ ਪਤਾ ਨਹੀਂ ਕਿੰਨੇ ਕੁ ਵਾਰੀ ਰੱਬ ਨੂੰ ਧਿਆਉਂਦੇ ਸੀ ਵੀ ਅੱਜ ਸਾਡੀਆਂ ਕਾਪੀਆਂ ਨਾ ਚੈੱਕ ਹੋਣ।
ਕਿਉਂਕਿ ਸਰਬ ਕਲਾ ਸੰਪੂਰਨ ਕੋਈ ਨਹੀਂ ਹੁੰਦਾ, ਅਸੀਂ ਵੀ ਸ਼ਰਾਰਤਾਂ ਕਰਦੇ ਰਹੇ ਹਾਂ। ਪਰ ਅੱਜ ਬੱਚੇ ਘਰ ਤੋਂ ਤੁਰਦਿਆਂ ਦਾ ਐਕਸਕਿਊਜ਼ ਹੁੰਦਾ, ਵਿਊ ਹੁੰਦਾ, ਕੋਈ ਨਹੀਂ, ਜੇ ਟੀਚਰ ਨੇ ਪੁੱਛ ਲਿਆ ਮੈਂ ਤਾਂ ਆਈਂ ਕਹਿ ਦੇਣਾ। ਨਾ ਤਾਂ ਉਹ ਡਰ ਰਿਹਾ, ਨਾ ਉਹ ਸ਼ਰਮਾ ਰਹੀਆਂ। ਤੇ ਅੱਜ ਤੁਸੀਂ ਵੇਖ ਲਓ ਵੀ ਸਾਡੇ ਚੋਂ ਡਿਵੈਲਪਮੈਂਟ ਵੀ ਕਿੰਨੀ ਕੁ ਆ, ਅਸੀਂ ਕਿੰਨੇ ਕੁ ਉੱਚੇ ਅਹੁਦਿਆਂ ਤੇ ਆ। ਅੱਜ IPS officer ਆ ਸਾਡੇ, ਹੋਰਨਾਂ ਸੂਬਿਆਂ ਤੋਂ ਆ ਕੇ ਲੱਗ ਰਹੇ ਆ, ਸਾਡੇ ਪੰਜਾਬੀ ਪਛੜ ਰਹੇ ਆ। ਕਿਤੇ ਨਾ ਕਿਤੇ ਸਰਕਾਰਾਂ ਵੀ ਸਾਨੂੰ ਢਾਹ ਲਾ ਰਹੀਆਂ ਤੇ ਕਿਤੇ ਨਾ ਕਿਤੇ ਇਹਦੇ ਜ਼ਿੰਮੇਵਾਰ ਅਸੀਂ ਵੀ ਆ ਖੁਦ। ਇੱਕ ਸਮਾਂ ਉਹ ਹੁੰਦਾ ਸੀ ਜਦੋਂ ਬੜੀ ਟੀਚਰ ਦੀ ਤੇ ਬੱਚਿਆਂ ਦਾ ਇੱਕ ਰਿਸ਼ਤਾ ਵੀ ਬੜਾ ਗੂੜ੍ਹਾ ਸੀ, ਤੇ ਰਿਸ਼ਤਾ ਇਹ ਨਹੀਂ ਸੀ ਕਿ ਟੀਚਰ ਮਾਰਦੇ ਕੁੱਟਦੇ ਸੀ, ਇੱਕ ਉਹਨਾਂ ਦੀ ਅੱਖਾਂ ਦੀ ਘੂਰ ਸਾਡੀ ਜ਼ਿੰਦਗੀ ਸਵਾਰ ਜਾਂਦੀ ਸੀ। ਪਰ ਜੇਕਰ ਬੱਚੇ ਅੱਜ ਅੱਗੋਂ ਆਰਗੂਮੈਂਟ ਕਰਨਗੇ, ਅੱਗੋਂ ਬੋਲਣਗੇ, ਟੀਚਰ ਦਾ ਕੁਛ ਨਹੀਂ ਜਾਣਾ, ਕਿਉਂਕਿ ਟੀਚਰ ਨੇ ਤਾਂ ਇਸ ਸਕੂਲ 'ਚ ਡਿਊਟੀ ਕਰਨੀ, ਅਗਲੇ 'ਚ ਕਰ ਲੈਣੀ ਹੈ, ਉਹਨੇ ਆਪਦਾ ਡਿਊਟੀ ਦਾ ਪੀਰੀਅਡ ਨਿਭਾਉਣਾ। ਪਰ ਜ਼ਿੰਦਗੀ ਆ ਜਿਹੜੀ, ਉਹ ਸਾਡੀ ਆ। ਸੋ ਇੱਥੇ ਮੈਂ ਦੋ ਸ਼ਬਦ ਕਹੂੰਗੀ। ਨੀ ਮੈਂ ਜਾਣਾ ਮਾਏ ਪੜ੍ਹਨ ਸਕੂਲੇ ਵੀਰੇ ਨਾਲ ਮਾਏ। ਮੈਂ ਜਾਣਾ ਪੜ੍ਹਨ ਸਕੂਲੇ ਵੀਰੇ ਨਾਲ ਮਾਏ, ਜਦ ਵੀਰਾ ਪੜ੍ਹਨ ਸਕੂਲੇ ਜਾਂਦਾ ਏ, ਮੇਰਾ ਕੱਪੜੇ ਧੋਂਦੀ ਦਾ ਉਦੋਂ ਦਿਲ ਉਬਾਲੇ ਖਾਂਦਾ ਏ। ਤੂੰ ਕੁਝ ਤਾਂ ਸੋਚ ਵਿਚਾਰ ਮਾਏ, ਨੀ ਮੈਂ ਜਾਣਾ ਪੜ੍ਹਨ ਸਕੂਲੇ ਵੀਰੇ ਨਾਲ ਮਾਏ। ਪੜ੍ਹ ਲਿਖ ਕੇ ਜਦ ਮੈਂ ਜ਼ਿੰਦਗੀ ਵਿੱਚ ਕੁਛ ਬਣ ਜਾਊਂਗੀ, ਗੁਰਪ੍ਰੀਤ ਭੈਣ ਜੀ ਵਾਂਗੂ ਤੁਹਾਡਾ ਨਾਮ ਚਮਕਾਊਂਗੀ। ਤੂੰ ਕੁਛ ਤਾਂ ਸੋਚ ਵਿਚਾਰ ਮਾਏ, ਨੀ ਮੈਂ ਜਾਣਾ ਪੜ੍ਹਨ ਸਕੂਲੇ ਵੀਰੇ ਨਾਲ ਮਾਏ, ਨੀ ਮੈਂ ਜਾਣਾ ਪੜ੍ਹਨ ਸਕੂਲੇ ਵੀਰੇ ਨਾਲ ਮਾਏ। ਸੋ ਮੇਰੇ ਵੱਲੋਂ ਫੇਰ ਤੁਹਾਨੂੰ ਸਾਰਿਆਂ ਨੂੰ ਅਧਿਆਪਕ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਧੰਨਵਾਦੀ ਹਾਂ ਮੈਂ ਤੁਹਾਡੀ ਸਾਰਿਆਂ ਦੀ, ਜਿਨ੍ਹਾਂ ਨੇ ਮੈਨੂੰ ਇੰਨਾ ਮਾਣ ਬਖਸ਼ਿਆ। ਮਾਣ ਮਹਿਸੂਸ ਕਰਦੀ ਮੈਂ ਆਪਦੇ ਟੀਚਰਾਂ ਤੇ, ਜਿਨ੍ਹਾਂ ਨੇ ਮੈਨੂੰ ਏਡੀ ਵਧੀਆ ਤਾਲੀਮ ਦਿੱਤੀ ਤੇ ਮੈਂ ਅੱਜ ਤੁਹਾਡੇ ਵਿੱਚ ਖੜ੍ਹੀ ਹਾਂ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਬੱਚਿਓ।